ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨੰਬਰਾਂ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9780205213। ਅੱਜ ਦੀ ਵੀਡੀਓ ਦੋਸਤੋ ਖਾਸ ਹੋਣ ਵਾਲੀ ਆ, ਰਸੂਲਪੁਰ ਤੋਂ ਵੀਡੀਓ ਬਣਾ ਰਹੇ ਆ। ਤੇ ਅੱਜ ਦੀ ਵੀਡੀਓ ਵਿੱਚ ਦੋਸਤੋ ਜਿਹੜਾ ਆਪਣੇ ਸਾਹਮਣੇ ਪਸ਼ੂ ਦੇਖ ਰਹੇ ਆ, ਰਪੀਟਰ ਪਸ਼ੂ ਆ ਦੋਸਤੋ ਇਹ। ਇੱਕ ਰਿਕੁਐਸਟ ਕਰਾਂਗੇ, ਚੈਨਲ ਨੂੰ ਭਾਵੇਂ ਨਾ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰੇ ਵੀਰਾਂ ਭੈਣਾਂ ਦਾ ਫਾਇਦਾ ਹੋ ਜੇ। ਪਸ਼ੂ ਜਿਹੜੇ ਦੋਸਤੋ ਲੰਮੇ ਸਮੇਂ ਤੋਂ ਰਪੀਟਰ ਚੱਲਦੇ ਸੀਗੇ, ਜਿਹੜੇ ਮੰਨ ਕੇ ਚੱਲੋ ਵੀ ਛੱਡਣ ਵਾਲੇ ਸੀਗੇ, ਛੱਡਣ ਦੀ ਕਗਾਰ ਤੇ ਸੀ, ਕਹਿ ਲਓ ਵੀ ਇੱਕ ਹਿਸਾਬ ਦਾ ਅਵਾਰਾ ਪਸ਼ੂ ਹੀ ਮੰਨ ਸਕਦੇ ਆ ਵੀ ਰੱਸੇ ਲਾਉਣੇ ਸੀ ਬੰਦਿਆਂ ਨੇ, ਜਾਂ ਕਹਿੰਦੇ ਵੀ ਵੱਢਣ ਵਾਲੇ ਵਾਲੇ ਪਾਸੇ ਜਾਣੇ ਸੀ ਜਾਂ ਮਰਨੇ ਸੀ ਕੁੱਤਿਆਂ ਦੇ ਹੱਥੋਂ। ਤੇ ਉਹਨਾਂ ਪਸ਼ੂਆਂ ਨੂੰ ਦੋਸਤੋ ਜਿਹੜੇ ਲੰਮੇ ਸਮੇਂ ਤੋਂ ਰਪੀਟਰ ਚੱਲਦੇ ਸੀਗੇ, ਗੱਭਣ ਕਰਵਾਏ ਆ, ਕਿਵੇਂ ਬਾਈ ਨੇ ਕਰਵਾਇਆ, ਕਿਹੜੇ ਡਾਕਟਰ ਤੋਂ ਕਰਵਾਇਆ, ਗੱਲਬਾਤ ਪੂਰੀ ਕਰ ਲਾਂਗੇ। ਵੀਡੀਓ ਬਣਾਉਣ ਦਾ ਮਕਸਦ ਦੋਸਤੋ ਲੋਕਾਂ ਨੂੰ ਜਾਗਰੂਕ ਕਰਨ ਦਾ ਵੀ, ਤਾਂ ਕਿ ਲੋਕੀ ਆਪਦੇ ਜਿਹੜੇ ਪਸ਼ੂ ਰਪੀਟਰ ਹੋ ਜਾਂਦੇ ਆ, ਅੱਕ ਜਾਂਦੇ, ਥੱਕ ਜਾਂਦੇ, ਛੱਡ ਦਿੰਦੇ ਆ ਵੀ ਜਾਂ ਘਾਟੇ ਦਾ ਸੌਦਾ ਸਮਝ ਲੈਂਦੇ ਆ ਜਾਂ ਉਹਨਾਂ ਦਾ ਪੈਸੇ ਦਾ ਨੁਕਸਾਨ ਹੁੰਦਾ। ਤਾਂ ਕਰਕੇ ਰਿਕੁਐਸਟ ਕਰਾਂਗੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਤਾਂ ਕਿ ਸਾਰੇ ਵੀਰਾਂ ਭੈਣਾਂ ਦਾ ਭਲਾ ਹੋ ਜੇ। ਬਾਕੀ ਗੱਲਬਾਤ ਆਪਾਂ ਮਾਲਕ ਵੀਰ ਨਾਲ ਕਰ ਲੈਂਦੇ ਆ, ਇਹ ਤੋਂ ਇਨਫੋਰਮੇਸ਼ਨ ਲੈ ਲੈਂਦੇ ਆ। ਆ ਜੀ ਬਈ, ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਵੀਰੇ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਪ੍ਰਦੀਪ ਸਿੰਘ ਆ, ਪਿੰਡ ਰਸੂਲਪੁਰਾ, ਜ਼ਿਲ੍ਹਾ ਲੁਧਿਆਣਾ ਤੇ ਤਹਿਸੀਲ ਜਗਰਾਉਂ।
ਠੀਕ ਆ। ਠੀਕ ਆ।
ਮੋਬਾਈਲ ਨੰਬਰ ਹੈਗਾ ਆਪਣਾ 88476 70927। ਵੈਸੇ ਆਪਣਾ ਵਪਾਰ ਦਾ ਕੰਮ ਆ।
ਠੀਕ ਆ। ਠੀਕ ਆ।
ਠੀਕ ਆ। ਤੇ ਆਹ ਦੋਨੇ ਵਹਿੜਾਂ ਵੀਰੇ ਆਪਾਂ ਫਾਰਮ ਚੋਂ ਪਸ਼ੂ ਜਿਵੇਂ ਲੈਂਦੇ ਆ, ਉੱਥੋਂ ਲਈਆਂ ਸੀਗੀਆਂ।
ਠੀਕ ਆ। ਠੀਕ ਆ।
ਉਹ ਬੰਦੇ ਇੰਨੇ ਅੱਕੇ ਪਏ ਸੀਗੇ, ਮੰਨ ਕੇ ਚੱਲ ਵੀ ਆ ਪਹਿਲਾ ਸੂਆ ਵਹਿੜ ਸੂਈ ਵੀ ਆ, ਇਹਨੇ ਕੋਈ ਸੂਆ ਨਹੀਂ ਦਿੱਤਾ।
ਠੀਕ ਆ।
ਬੰਦੇ ਅੱਕੇ ਪਏ ਸੀ, ਕਹਿੰਦੇ ਵੀ ਉਹਨਾਂ ਨੇ ਆਪਾਂ ਨੂੰ ਮੰਨ ਕੇ ਕਹਿੰਦੇ ਵੀ ਲੈ ਜਾਓ।
ਲੈ ਜਾਓ।
ਠੀਕ ਆ। ਆਪਣੇ ਕੋਲੇ ਹੈਗਾ ਡਾਕਟਰ ਦਾ, ਡਾਕਟਰ ਅਮਰੀਕ ਆ ਰਾਊਕਿਆਂ ਦਾ, ਤੇ ਉਹਦੇ ਨਾਲ ਆਪਣਾ ਕਨੈਕਟ ਆ, ਬਾਈ ਆਪਣੇ ਕੋਲ ਹੀ ਆ, ਇਹਦੇ ਨਾਲ ਗੱਲ ਕਰਾ।
ਠੀਕ ਆ। ਠੀਕ ਆ। ਕੋਈ ਨਹੀਂ, ਆਪਾਂ ਡਾਕਟਰ ਨਾਲ ਵੀ ਗੱਲਬਾਤ ਕਰਾਵਾਂਗੇ।
ਠੀਕ ਆ। ਆਪਾਂ ਇਲਾਜ ਕਰਾਇਆ ਵੀਰੇ, ਅੱਜ ਇਹ 2.5 ਮਹੀਨਿਆਂ ਦੀ ਲਿਫਾਫਾ ਦਿਖਾ ਦੇ, ਚੈੱਕ ਪਾਸ ਕਰਾਤੀ ਇੱਕ।
ਠੀਕ ਆ। ਅੱਛਾ।
ਠੀਕ ਆ। ਆ ਹੈਗੀ 4 ਮਹੀਨਿਆਂ ਦੀ ਚੈੱਕ ਪਾਸ ਵੀਰੇ।
ਠੀਕ ਆ। ਠੀਕ ਆ।
ਠੀਕ ਆ। ਪਹਿਲੇ ਪਹਿਲੇ ਟੀਕੇ ਤੇ ਗੱਭਣ ਰਹੀਆਂ ਵੀਰੇ।
ਤੇ ਆਪਾਂ ਅੱਛਾ, ਪਹਿਲੇ ਪਹਿਲੇ ਟੀਕੇ ਤੇ।
ਹਾਂ
ਤੇ ਗੱਲਬਾਤ ਕਰ ਲਈਏ ਵੀ ਕਿੰਨੇ ਸਮੇਂ ਤੋਂ ਰਪੀਟਰ ਚੱਲ ਰਹੀਆਂ ਸੀਗੀਆਂ?
ਵੀਰੇ, ਰਿਪੀਟਰ ਦਾ ਤਾਂ ਮੰਨ ਕੇ ਚੱਲ ਵੀ ਸੂਈ ਸਾਈ ਦਾ ਕੋਈ ਪਤਾ ਨਹੀਂਗਾ। ਠੀਕ ਆ।
ਠੀਕ ਆ।
ਇਹਦਾ ਵੀ ਕੋਈ ਪਤਾ ਨਹੀਂਗਾ, 2-3 ਸਾਲਾਂ ਦੀ ਇਹ ਰਿਪੀਟਰ ਹੋਊਗੀ। ਤੇ ਇਹਨੇ ਦਾ ਕੋਈ ਸੂਆ ਹੀ ਨਹੀਂ ਦਿੱਤਾ, ਮੰਨ ਕੇ ਚੱਲ ਵੀ ਅਗਲਾ ਪਾਊਡਰ ਪਾਈ ਗਿਆ, ਪਾਲ ਗਿਆ, ਬਹੁਤ ਟ੍ਰੀਟਮੈਂਟ ਕੀਤਾ, ਉਹ ਕਹਿੰਦੇ ਵੀ ਇਹ ਸਾਡੇ ਹੱਥ ਖੜੇ ਹੋ ਗਏ।
ਠੀਕ ਆ। ਠੀਕ ਆ।
ਤੇ ਮੰਨ ਕੇ ਜਾ ਉਦੋਂ ਬਾਅਦ ਚ ਵੀਰੇ ਆਪਾਂ ਲੈ ਆਂਦੀ, ਆਪਣੇ ਕੋਲੇ ਪਹਿਲੇ ਟੀਕੇ ਤੇ ਗੱਭਣ।
ਠੀਕ ਆ। ਤੇ ਉਹਨਾਂ ਦਾ ਮਤਲਬ ਕਿ ਕੀ ਇਰਾਦਾ ਸੀ ਇਹਨੂੰ ਵੀ ਜਦੋਂ ਗੱਭਣ ਗਿਆ?
ਵੀਰੇ ਛੱਡਣ ਦਾ ਇਰਾਦਾ ਸੀਗਾ ਉਹਨਾਂ ਨੇ ਤਾਂ, ਬਸ ਆਪਾਂ ਨੂੰ ਕਹਿੰਦੇ ਵੀ ਬਾਈ ਲੈ ਕੇ ਜਾਣੀਆਂ ਲੈ ਜਾਓ, ਨਹੀਂ ਇਹ ਤਾਂ ਰੱਸਾ ਲਾ ਦੇਣਾ, ਅਵਾਰਾ ਛੱਡ ਦੇਣੀਆਂ ਸੀ ਬਾਈ।
ਠੀਕ ਆ, ਅਵਾਰਾ ਹੀ ਛੱਡ ਦੇਣੀਆਂ ਸੀ।
ਬਾਈ ਕੋਈ ਕੁੱਤੇ ਪਾੜਦੇ ਜਾਂ ਕੁਛ ਵੀ, ਕੋਈ ਮੰਨ ਕੇ ਚੱਲ ਵੀ ਕੁਛ ਵੀ ਹੋ ਸਕਦਾ ਸੀਗਾ।
ਠੀਕ ਆ, ਭਾਵੇਂ ਕੁੱਤੇ ਖਾਂਦੇ ਭਾਵੇਂ ਜਿੱਧਰ ਮਰਜ਼ੀ। ਠੀਕ ਆ।
ਵੀ ਇੱਕ ਡੰਡੇ ਖਾਣ ਨਾਲੋਂ ਚੰਗਾ ਵਾ ਵੀ ਆਪਾਂ ਤੇ।
ਠੀਕ ਆ। ਤੇ ਜਦੋਂ ਤੁਹਾਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਉਹ ਛੱਡ ਰਹੇ ਸੀ, ਤੁਸੀਂ ਕੀ ਸੋਚ ਕੇ ਲਈਆਂ, ਵੀ ਕੋਈ ਡਰ ਨਹੀਂ ਸੀਗਾ ਵੀ ਗੱਭਣ ਰਹਿ ਜੂ ਜਾਂ ਨਹੀਂ ਰਹਿ ਜੂ?
ਵੀਰੇ ਆਪਾਂ ਨੂੰ ਆਪਾਂ ਅੱਗੇ ਵੀ 4-5 ਪਸ਼ੂਆਂ ਦਾ ਇਲਾਜ ਕਰਾਇਆ ਵਾ। ਠੀਕ ਆ।
ਠੀਕ ਆ।
ਵੀ ਅੱਗੇ ਵੀ ਆਪਣੀਆਂ ਵੀਡੀਓ ਮੰਨ ਕੇ ਚੱਲ ਵੀ ਡਾਕਟਰ ਦੇ ਚੈਨਲ ਤੇ ਵੀ ਵੀਡੀਓ ਪਾਈਆਂ ਹੋਈਆਂ, 4-5 ਪਸ਼ੂਆਂ ਦਾ ਆਪਾਂ ਅੱਗੇ ਵੀ ਇਲਾਜ ਕਰਾਇਆ, ਆਪਾਂ ਨੂੰ ਪਤਾ ਵਾ ਵੀ ਬਾਈ ਪਹਿਲੇ ਪਹਿਲੇ ਟੀਕੇ ਤੇ ਗੱਭਣ ਰਹਿੰਦੀਆਂ ਵਾ, ਕੋਈ ਜ਼ਿਆਦਾ ਖਰਚਾ ਨਹੀਂ ਹੈਗਾ।
ਠੀਕ ਆ। ਠੀਕ ਆ। ਠੀਕ ਆ।
ਠੀਕ ਆ। ਕੋਈ ਮੰਨ ਕੇ ਚੱਲ ਵੀ ਮਹੀਨੇ ਕੁ ਦਾ ਟ੍ਰੀਟਮੈਂਟ ਹੀ ਆ।
ਅੱਛਾ, ਮਹੀਨੇ ਦਾ ਟ੍ਰੀਟਮੈਂਟ ਆ।
ਅੱਜ ਵੀਰੇ ਇਹ ਤਿਆਰ ਹੋਈ ਆ, ਮੰਨ ਕੇ ਚੱਲ ਹੁਣ 4 ਮਹੀਨਿਆਂ ਦੀ ਹੋਊਗੀ, ਅਗਲੇ ਛੱਡਣ ਨੂੰ ਫਿਰਦੇ ਸੀਗੇ ਮੇਰੇ ਬਾਈ 1.5 ਲੱਖ ਰੁਪਈਆ ਮੇਰੇ ਨਾਲ ਰਲ ਗਿਆ।
ਠੀਕ ਆ।
ਠੀਕ ਆ।
ਸਹੀ ਆ। ਤੇ ਆਪਾਂ ਡਾਕਟਰ ਨੂੰ ਵੀ ਵਿੱਚ ਹੀ ਲੈ ਲੈਂਦੇ ਹਾਂ, ਡਾਕਟਰ ਸਾਹਿਬ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ।
ਆ ਜਾਓ।
ਤੇ ਮਾੜਾ ਮਾਈਕ ਡਾਕਟਰ ਸਾਹਿਬ ਨੂੰ ਦੇ ਦਿਓ, ਇਹਨਾਂ ਤੋਂ ਆਪਾਂ ਪੁੱਛ ਲੈਂਦੇ ਆ। ਦੋਸਤੋ, ਰਸੂਲਪੁਰ ਤੋਂ ਵੀਡੀਓ ਬਣਾ ਰਹੇ ਆ, ਮਾਲਕ ਵੀਰ ਨਾਲ ਤੁਸੀਂ ਗੱਲ ਕਰ ਹੀ ਲਈ ਹੈ ਤੇ ਪਤਾ ਲੱਗ ਹੀ ਗਿਆ, ਬਾਕੀ ਡਾਕਟਰ ਸਾਹਿਬ ਤੋਂ ਪੁੱਛ ਲੈਣੇ।
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਜਿੰਨੇ ਵੀ ਭਰਾ ਆਪਣੀ ਵੀਡੀਓ ਦੇਖਦੇ ਆ, ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ ਆਪਾਂ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਹਾਂਜੀ,
ਤੇ ਆਪਣਾ ਨਾਮ ਤੇ ਆਪਣਾ ਐਡਰੈਸ ਪ੍ਰੋਪਰ ਦੱਸ ਦਿਓ ਜੀ।
ਨਾਮ ਡਾਕਟਰ ਅਮਰੀਕ, ਪਿੰਡ ਰੌਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ।
ਮੇਰਾ ਮੋਬਾਈਲ ਨੰਬਰ 9814773161, 95858 00013। YouTube ਤੇ, Facebook ਤੇ, Instagram ਤੇ ਆਪਣਾ ਚੈਨਲ ਆ ਜੀ ਡਾਕਟਰ ਅਮਰੀਕ ਧਾਲੀਵਾਲ ਦੇ ਨਾਂ ਤੇ।
ਠੀਕ ਹੈ ਜੀ।
ਉਹ ਤੇ ਆਪਣੀਆਂ ਰਿਪੀਟਰ ਵਾਲੀਆਂ ਤਕਰੀਬਨ ਡੇਲੀ ਵਾਂਗੂ ਵੀਡੀਓ ਆਉਂਦੀਆਂ ਰਹਿੰਦੀਆਂ। ਆਲਮੋਸਟ ਜਿੰਨੇ ਟਾਈਮ ਦਾ ਪਸ਼ੂ ਮਰਜ਼ੀ ਰਿਪੀਟਰ ਹੋਵੇ, ਉਹ ਤੇ ਕਸਟਮਰ ਜਾ ਕੇ ਵੀਡੀਓ ਦੇਖ ਸਕਦੇ।
ਠੀਕ ਹੈ ਜੀ।
ਹਾਂਜੀ,
ਤੇ ਆਪਾਂ ਪਹਿਲਾਂ ਗੱਲਬਾਤ ਕਰ ਲਈਏ ਜੀ, ਆਪਾਂ ਕਿੰਨੇ ਟਾਈਮ ਤੋਂ ਵੀ ਰਿਪੀਟਰ ਪਸ਼ੂਆਂ ਤੇ ਕੰਮ ਕਰ ਰਹੇ ਹਾਂ?
ਮੈਨੂੰ 16 ਸਾਲ ਹੋ ਗਏ, 16ਵਾਂ ਸਾਲ ਚੱਲ ਰਿਹਾ।
ਠੀਕ ਹੈ ਜੀ।
ਹਾਂਜੀ,
ਤੇ ਅੱਜ ਤੱਕ ਵੀ ਤੁਸੀਂ ਮੰਨ ਕੇ ਚੱਲੋ ਵੀ ਲਗਭਗ ਕਿੰਨੇ ਸਾਲ ਪੁਰਾਣਾ ਜਿਹੜਾ ਵੀਰਿਆ ਹੋਇਆ ਪਸ਼ੂ ਆ, ਰਿਪੀਟਰ ਕਿੰਨੇ ਵਾਰੀ ਹੋਇਆ ਹੋਇਆ, ਵੀ ਵੱਧ ਤੋਂ ਵੱਧ ਕਿੰਨਾ ਕੁ ਪਸ਼ੂ ਵੀ ਤੁਸੀਂ ਜਿਹੜਾ ਕਨਸੀਵ ਕਰਵਾਇਆ, ਗੱਭਣ ਕਰਵਾਇਆ?
ਬਾਪੂ ਛੇਵੇਂ ਪਾਤਸ਼ਾਹ ਦੀ ਕਿਰਪਾ ਨਾਲ ਵੀ ਟਾਈਮ ਦਾ ਪਤਾ ਹੀ ਨਹੀਂ ਗਾ ਜੀ। ਗੁਰੂ ਸਾਹਿਬ ਦੀ ਬਾਪੂ ਜੀ ਦੀ ਇੰਨੀ ਕਿਰਪਾ ਵੀ ਬਹੁਤ ਡੰਗਰ ਰੂੜੀ ਤੋਂ ਜਿਹੜੇ ਅਵਾਰਾ ਸੜਕਾਂ ਦੇ ਅਵਾਰਾ ਫਿਰਦੇ ਆ, ਉਹ ਮਤਲਬ ਵੀ ਡੰਗਰ ਆਪਾਂ ਗੁਰੂ ਸਾਹਿਬ ਨੇ ਗੱਭਣ ਕਰਾਇਆ ਆਪਣੇ ਹੱਥੋਂ।
ਠੀਕ ਹੈ ਜੀ।
ਇੱਕ ਮਹੀਨੇ ਦਾ ਆਪਣਾ ਕੋਰਸ ਹੁੰਦਾ, ਇੱਕ ਮਹੀਨੇ ਦੇ ਕੋਰਸ ਦੇ ਨਾਲ ਜਿਹੜੀਆਂ ਗਾਂਆਂ ਰੂੜੀ ਦੇ ਅਵਾਰਾ ਫਿਰਦੀਆਂ ਉਹ ਕੰਸੀਵ ਹੋ ਸਕਦੀਆਂ। ਜਿਹੜੀਆਂ ਸਾਲ 2 ਸਾਲ ਦੀਆਂ ਰਿਪੀਟਰ ਉਹ ਤਾਂ ਨਾਰਮਲ ਗੱਲ ਹੈ ਜੀ। 4-4 5-5 ਸਾਲ ਦੇ ਪਸ਼ੂ ਜਿਹੜੇ ਰਿਪੀਟਰ ਉਹ ਕੰਸੀਵ ਹੋਏ ਆ। ਪਿੰਡ ਰਣਸੀਂਹ ਕਲਾਂ ਦੇ ਵਿੱਚ ਬਾਈ ਚਰਨੇ ਦੇ ਘਰੇ 8 ਸਾਲ ਦੀ ਝੋਟੀ ਹੋ ਗਈ ਜੀ, ਪਲੂਣ, ਪਹਿਲੀ ਵਾਰ ਸੂਣਾ, 8 ਸਾਲ ਦੀ ਉਮਰ ਆ, ਉਹ ਆਪਣੀ ਮੈਡੀਸਨ ਨਾਲ ਕੰਸੀਵ ਹੋਈ ਹੈ।
ਠੀਕ ਹੈ ਜੀ।
ਹਾਂਜੀ,
ਤੇ ਗੱਲਬਾਤ ਕਰ ਲਈਏ ਮੈਡੀਸਨ ਜਿਹੜੀ ਆਪਣੀ, ਇਹਦਾ ਸ਼ੁਰੂ ਕਰਨ ਦਾ ਕੋਈ ਤਰੀਕਾ ਵਗੈਰਾ ਵੀ ਕਿੰਨਾ ਸਮਾਂ ਲੈਂਦੀ ਹੈ ਇਹ?
ਇਹ ਤਕਰੀਬਨ 35-40 ਦਿਨ ਦਾ ਪ੍ਰੋਸੀਜਰ ਆ ਜੀ। 35-40 ਦਿਨ ਦੇ ਵਿੱਚ ਮੰਨ ਲਾ ਵੀ ਜਿਹੜਾ ਮਰਜ਼ੀ ਪਸ਼ੂ ਰਿਪੀਟਰ, ਜਿੰਨੇ ਟਾਈਮ ਦਾ ਮਰਜ਼ੀ ਰਿਪੀਟਰ ਆ, ਮੱਝ ਹੋਵੇ, ਗਾਂ ਹੋਵੇ, ਘੋੜੀ ਹੋਵੇ, 40 ਦਿਨ ਦਾ ਮਤਲਬ ਪ੍ਰੋਸੀਜਰ ਆ। 40 ਕੁ ਦਿਨ ਦਵਾਈ ਚੱਲੂਗੀ। 40 ਦਿਨਾਂ ਦੇ ਵਿੱਚ ਜਿਹੜੀ ਹੀਟ ਆਉਂਦੀ ਆ, ਉਦੋਂ ਤੁਸੀਂ ਪਸ਼ੂ ਦੇ AI ਕਰਾ ਦੇਣੀ ਆ, ਤੁਹਾਡਾ ਪਸ਼ੂ ਪਹਿਲੀ ਏਆਈ ਤੇ ਕੰਸੀਵ ਹੋਊਗਾ।
ਠੀਕ ਹੈ ਜੀ।
ਹਾਂਜੀ,
ਤੇ ਘੋੜੇ ਲਾ ਲਓ ਤੇ ਮੱਝਾਂ ਗਾਵਾਂ ਤੇ ਜਿਹੜੇ ਵੀ ਪਸ਼ੂ ਰਿਪੀਟਰ ਆ, ਸਾਰਿਆਂ ਵਾਸਤੇ ਇੱਕ ਹੀ ਦਵਾਈ ਬਣੀ ਹੈ ਕਿ ਅਲੱਗ-ਅਲੱਗ ਆ?
ਨਹੀਂ, ਘੋੜੀਆਂ ਦੀ ਅਲੱਗ ਆ, ਮੱਝਾਂ ਦੀ ਅਲੱਗ ਆ, ਗਾਵਾਂ ਦੀ ਅਲੱਗ ਆ, ਤਿੰਨਾਂ ਦੀ ਦਵਾਈ ਅਲੱਗ-ਅਲੱਗ ਹੈ।
ਅੱਛਾ, ਅਲੱਗ-ਅਲੱਗ ਆ। ਅਲੱਗ-ਅਲੱਗ ਆ।
ਹਾਂਜੀ, ਘੋੜੀਆਂ ਅੰਡਾ ਨਹੀਂ ਤਿਆਰ ਕਰਦੀਆਂ ਜਾਂ ਘੋੜੀਆਂ ਬੱਚਾ ਖੋਰ ਜਾਂਦੀਆਂ, ਕਾਫੀ ਟਾਈਮ ਤੋਂ ਘੋੜੀਆਂ ਮਤਲਬ ਵੀ ਹੀਟ ਹੀ ਨਹੀਂ ਪ੍ਰੋਪਰ ਸਹੀ ਟਾਈਮ ਨਾਲ ਕੱਢ ਰਹੀਆਂ, ਉਹਨਾਂ ਦਾ ਪੱਕਾ ਹੱਲ ਹੈ ਜੀ।
ਠੀਕ ਆ। ਠੀਕ ਹੈ ਜੀ।
ਹਾਂਜੀ, ਘੋੜੀਆਂ ਮਤਲਬ ਦੂਰ ਦੂਰ ਜ਼ਿਆਦਾ ਕੰਸੀਵ ਹੋਈਆਂ, ਹੁਸ਼ਿਆਰਪੁਰ, ਜਲੰਧਰ ਸਾਈਡ, ਇੱਧਰ ਬਰਨਾਲਾ, ਸੰਗਰੂਰ ਕਾਫੀ ਕੰਸੀਵ ਹੋਈਆਂ। ਆਪਣੇ ਚੈਨਲ 'ਤੇ ਵੀਡੀਓ ਪਾਈਆਂ ਹੋਈਆਂ, ਲੋਕਲ ਲੋਕਲ ਵੀਡੀਓ ਪਾਈਆਂ ਹੋਈਆਂ, ਕਿਉਂਕਿ ਟਾਈਮ ਇੰਨਾ ਹੈ ਨਹੀਂ ਵੀ ਜ਼ਿਆਦਾ ਦੂਰ ਜਾ ਕੇ ਵੀਡੀਓ ਬਣਾ ਸਕੀਏ।
ਠੀਕ ਹੈ ਜੀ।
ਲੋਕਲ ਲੋਕਲ ਜੋ ਵੀਡੀਓ ਘੋੜੀਆਂ ਦੀਆਂ ਬਣੀਆਂ ਉਹ ਆਪਣੇ ਚੈਨਲ 'ਤੇ ਪਈਆਂ, ਮੱਝਾਂ ਗਾਵਾਂ ਦੀ ਤਾਂ ਡੇਲੀ ਪੈਂਦੀ ਪੈਂਦੀ।
ਠੀਕ ਹੈ ਜੀ।
ਹਾਂਜੀ
ਤੇ ਇੱਕ ਗੱਲ ਆਪਾਂ ਹੋਰ ਐਡ ਕਰ ਲਈਏ ਵੀ ਕਈ ਭਰਾਵਾਂ ਦੇ ਸਵਾਲ ਰਹਿੰਦੇ ਆ, ਜਿਵੇਂ ਹੁਣ ਮੰਨ ਕੇ ਚੱਲ ਕਈ ਪਸ਼ੂ ਜਿਹੜੇ ਲੰਮੇ ਸਮੇਂ ਤੋਂ ਰਿਪੀਟਰ ਚੱਲਦੇ ਆ, ਵੀ ਬੰਦਾ ਟਰੀਟਮੈਂਟ ਕਰਾਉਂਦਾ, ਵੀ ਕਈ ਕਈ ਸੋਚਦਾ ਵੀ ਜੇ ਇਹਦਾ ਇਲਾਜ ਇੰਨੇ ਸਮੇਂ ਤੋਂ ਨਹੀਂ ਹੋਇਆ ਤੇ ਹੁਣ ਤੁਸੀਂ ਇਲਾਜ ਕਰ ਰਹੇ ਹੋ, ਕੋਈ ਬਹੁਤਾ ਮਹਿੰਗਾ ਇਲਾਜ ਤਾਂ ਨਹੀਂ ਗਾ?
ਹਾਂਜੀ, ਬਿਲਕੁਲ ਨਾਰਮਲ ਘੱਟ ਖਰਚੇ ਵਿੱਚ।
ਠੀਕ ਆ।
ਜੇ ਜੀ ਮੰਨ ਕੇ ਚੱਲੋ ਵੀ ਕਿਸੇ ਕਸਟਮਰ ਨੇ ਇੱਕ ਮੱਝ ਨੂੰ ਜਾਂ ਗਾਂ ਨੂੰ ਪੂਰੀ ਟੌਪ ਦੀ ਫੀਡ ਪਾਤੀ ਤੇ ਉਹੋ ਜਿਹੀ ਦਵਾਈ ਲੈ ਲਈ।
ਠੀਕ ਆ।
ਇੰਨਾ ਕੁ ਖਰਚਾ ਹੋਊ, ਤੁਸੀਂ ਲਾ ਲਓ ਹਿਸਾਬ ਵੀ ਟੌਪ ਦੀ ਫੀਡ ਕਿੰਨੇ ਕੁ ਪੈਸਿਆਂ 'ਚ ਆਉਂਦੀ ਆ, ਓਨੇ ਕੁ ਖਰਚੇ ਦੇ ਵਿੱਚ ਜੇ ਤੁਹਾਡਾ ਪਸ਼ੂ ਮੰਨ ਕੇ ਚੱਲੋ ਆਹ ਅਵਾਰਾ ਫਿਰਦੀ ਗਾਂ ਅੱਜ ਲੱਖ ਰੁਪਏ ਦੀ ਬਣ ਗਈ ਤੇ ਲਾ ਲਓ ਹਿਸਾਬ ਕਿੰਨਾ ਖਰਚਾ ਹੋਊ। ਬਹੁਤ ਘੱਟ ਖਰਚੇ ਵਿੱਚ ਜੇ ਤੁਹਾਡਾ ਪਸ਼ੂ ਘੱਟ ਬੁੱਚੜਾਂ ਨੂੰ ਵੇਚਦੇ ਆ 25-30 ਹਜ਼ਾਰ ਦੀ ਝੋਟੀ, ਉਹ 30 ਹਜ਼ਾਰ ਵਾਲੀ ਝੋਟੀ ਜੇ ਤੁਹਾਡੀ ਲੱਖ ਦੀ ਬਣਦੀ ਆ ਤੇ ਬਾਈ ਜਿਹੜਾ ਮੈਂ ਤੁਹਾਡੇ ਤੋਂ ਖਰਚਾ ਲੈ ਰਿਹਾ ਉਹਦਾ ਬਹੁਤ ਘੱਟ ਲੈ ਰਿਹਾ, ਉਹਦਾ ਕੋਈ ਮਾਇਨੇ ਨਹੀਂ ਰੱਖਦਾ ਇੰਨੇ ਕੁ ਪੈਸਿਆਂ ਦੇ ਬਰੋਬਰ।
ਹਾਂਜੀ, ਠੀਕ ਆ, ਠੀਕ ਹੈ ਜੀ।
ਹਾਂਜੀ,
ਤੇ ਇੱਕ ਗੱਲਬਾਤ ਕਰ ਲਈਏ ਵੀ।
ਰਿਜ਼ਲਟ ਤੁਹਾਡੇ ਸਾਹਮਣੇ ਆ। ਇਹ ਵੀਰ ਮੰਨ ਲਾ ਜਿਹੜੀਆਂ ਵਹਿੜਾਂ ਲੈ ਕੇ ਆ, ਜਦੋਂ ਇਹਨਾਂ ਨੇ ਮੇਰੇ ਨਾਲ ਪਹਿਲਾਂ ਵੀ ਇਹਨਾਂ ਨੂੰ ਮੇਰੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਵਿਸ਼ਵਾਸ ਆ।
ਹਾਂਜੀ
ਆਪਾਂ ਆਪਣੇ ਆਪ ਤੇ ਮਾਣ ਨਹੀਂ ਕਰਦੇ, ਜੋ ਕਰਦਾ ਪਰਮਾਤਮਾ ਕਰਦਾ। ਆਪਾਂ ਮੈਡੀਸਨ ਸਹੀ ਢੰਗ ਨਾਲ ਦਿੰਦੇ ਆ, ਫਲ ਵਾਹਿਗੁਰੂ ਨੂੰ ਦੇਣਾ ਹੁੰਦਾ।
ਹਾਂਜੀ,
ਜੇ ਕਹਿ ਦੇ ਕਿ ਵੀਰੇ ਮੈਂ ਗੱਭਣ ਕਰਦਾ, ਮੈਂ ਨਹੀਂ ਕਰਦਾ, ਮੇਰੇ ਵਿੱਚ ਕੁਝ ਵੀ ਨਹੀਂਗਾ। ਆਪਾਂ ਤਾਂ ਇੱਕ ਪਸ਼ੂ ਦਾ ਜਿਹੜਾ ਉਹਦਾ ਅੰਦਰਲਾ ਸਿਸਟਮ ਵਿਗੜਿਆ ਵਾ, ਹਾਰਮੋਨ ਸਿਸਟਮ ਵਿਗੜਿਆ ਵਾ, ਆਪਾਂ ਤਾਂ ਉਹ 'ਤੇ ਉਹਨੂੰ ਮੇਨ ਰੱਖ ਕੇ ਮੂਹਰੇ ਫੋਕਸ ਕਰਕੇ ਉਹ 'ਤੇ ਮੈਡੀਸਨ ਦਿੰਦੇ ਆ, ਫਲ ਵਾਹਿਗੁਰੂ ਦੇਈ ਜਾਂਦਾ। ਇਹਨਾਂ ਨੇ ਮੈਨੂੰ ਕਾਲ ਲਾਈ, ਕਹਿੰਦੇ ਵੀ ਦੋ ਵਹਿੜਾਂ ਹੋਰ ਮਿਲਦੀਆਂ, ਆਪਾਂ ਲੈ ਲਈਏ। ਮੈਂ ਕਿਹਾ ਲੈ ਲਓ। ਜਦੋਂ ਘਰੇ ਲਿਆਂਦੀਆਂ, ਚੈੱਕ ਕੀਤੀਆਂ, ਚੈੱਕ ਕਰਕੇ ਇਹਦਾ ਟਰੀਟਮੈਂਟ ਪਹਿਲਾਂ ਸ਼ੁਰੂ ਕੀਤਾ, ਇਹ ਪਹਿਲਾਂ ਆਈ ਸੀ, ਇਹ ਜਦੋਂ ਕਨਸੀਵ ਹੋ ਗਈ ਉਦੋਂ ਬਾਅਦ ਟਰੀਟਮੈਂਟ ਇਹਦਾ ਸ਼ੁਰੂ ਕੀਤਾ, ਇਹ ਵੀ ਕਨਸੀਵ ਹੋ ਗਈ।
ਠੀਕ ਹੈ,
ਦੋਨੇ ਵਹਿੜਾਂ ਅੱਜ ਕਿਤੇ ਇਹਨਾਂ ਨੇ ਵੀਰੇ ਰੋਡਾਂ ਦੇ ਧੱਕੇ ਖਾਣੇ ਸੀ ਜਾਂ ਐਕਸੀਡੈਂਟ ਕਰਾਉਣੇ ਸੀ ਆਪਣੇ।
ਠੀਕ ਆ,
ਕਿੰਨੇ ਮਤਲਬ ਕਸਟਮਰ ਵੀਰਾਂ ਦੇ ਐਕਸੀਡੈਂਟ ਹੁੰਦੇ ਆ, ਕੁੱਤਾ ਵਿੱਚ ਵੱਜ ਗਿਆ, ਪਸ਼ੂ ਵਿੱਚ ਵੱਜ ਗਿਆ। ਅੱਜ ਨਾਲੇ ਤਾਂ ਐਕਸੀਡੈਂਟ ਤੋਂ ਬਚ ਗਏ, ਨਾਲੇ ਇਹਦਾ ਫਾਇਦਾ ਹੋ ਗਿਆ ਵੀਰ ਦਾ, ਦੋ ਫਾਇਦੇ ਹੋ ਗਏ।
ਠੀਕ ਆ। ਯਾਨੀ ਕਿ ਇਹਦੀ ਮਿਹਨਤ ਰੰਗ ਲਿਆਈ।
ਹਾਂ, ਇਹਦੀ ਮਿਹਨਤ ਰੰਗ ਲਿਆਈ ਜੀ।
ਠੀਕ ਆ।
ਹਾਂਜੀ, ਇਹਦੇ ਵਿੱਚ ਆਪਣਾ ਵੀ ਫਾਇਦਾ ਵੀਰਾਂ ਭਰਾਵਾਂ ਦਾ।
ਜਿਹੜੇ ਹਾਂਜੀ,
ਇਹੀ ਜੇ ਕਿਸੇ ਦੇ ਵਿੱਚ ਵੱਜਦੀ ਵੀਰੇ, ਮੁੜ ਕੇ ਅਗਲੇ ਦਾ ਕਿੰਨਾ ਖਰਚਾ ਆਉਂਦਾ।
ਠੀਕ ਹੈ ਜੀ,
ਆਪਾਂ ਬੁੱਚੜਾਂ ਨੂੰ ਨਾ ਵੇਚੋ, ਅਵਾਰਾ ਨਾ ਛੱਡੋ, ਇਹਨਾਂ ਦਾ ਹੱਲ ਹੋ ਸਕਦਾ ਬਹੁਤ ਘੱਟ ਖਰਚੇ ਵਿੱਚ।
ਠੀਕ ਹੈ ਜੀ।
ਹਾਂਜੀ
ਤੇ ਇੱਕ ਗੱਲ ਕਰ ਲਈ, ਕਈ ਵੀਰ ਭੈਣ ਜਿਹੜੇ ਆਪਣੇ ਦੂਰ ਤੋਂ ਵੀਡੀਓ ਦੇਖਦੇ ਹੁੰਦੇ ਆ ਤੇ ਇੰਨੀ ਵਾਟ ਕਈ ਵਾਰ ਵੀ ਪਹੁੰਚਣਾ ਵੀ ਔਖਾ ਹੋ ਜਾਂਦਾ, ਤੇ ਦਵਾਈ ਦਾ ਫਿਰ ਕਿਵੇਂ ਪ੍ਰਬੰਧ ਹੁੰਦਾ ਜੀ?
ਹਾਂਜੀ, ਦਵਾਈ ਆਪਣੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੋਰੀਅਰ ਹੁੰਦੀ ਹੈ ਜੀ।
ਠੀਕ ਹੈ ਜੀ।
ਆਪਣੀ ਟੋਟਲ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ 'ਚ, ਰਾਜਸਥਾਨ, ਹਿਮਾਚਲ, ਹਰਿਆਣਾ, ਸਾਰੇ ਬਾਹਰ ਕੰਟਰੀਆਂ 'ਚ, ਮਤਲਬ ਜਿਹੜਾ ਹਿਮਾਚਲ ਆ ਗਿਆ, ਰਾਜਸਥਾਨ ਆ ਗਿਆ, ਹਰਿਆਣਾ ਆ ਗਿਆ, ਸਟੇਟਾਂ 'ਚ ਉੱਥੇ ਵੀ ਮੈਡੀਸਨ ਆਪਣੀ ਕੋਰੀਅਰ ਹੁੰਦੀ ਆ। ਆਪਣੀ ਕੋਰੀਅਰ ਵਾਲੀ ਜਿਹੜੀ ਵੀਡੀਓ ਆ ਉਹ ਵੀ ਆਪਣੇ ਚੈਨਲ 'ਤੇ ਪਾਈ ਵੀ ਆ। ਇੱਕ ਤਾਂ ਹੁੰਦਾ ਇਕੱਲਾ ਕਹਿਣ ਲਈ ਵੀ ਕੋਰੀਅਰ ਹੁੰਦੀ ਆ, ਆਪਾਂ ਕੋਰੀਅਰ ਵਾਲੀ ਵੀਡੀਓ ਵੀ ਰੈਗੂਲਰ ਪਾਉਂਦੇ ਰਹਿੰਦੇ ਆ ਤਾਂ ਕਿ ਕਸਟਮਰਾਂ ਨੂੰ ਪਤਾ ਲੱਗਦਾ ਰਹੇ ਵੀ ਡੇਲੀ ਮੈਡੀਸਨ ਕੋਰੀਅਰ ਹੁੰਦੀ ਆ। ਇਹ ਵੀ ਅੱਜ ਕੱਲ੍ਹ ਵੀਰੇ ਡਰ ਬਹੁਤ ਆ, ਫੇਕ ਬਹੁਤ ਆ। ਮਤਲਬ ਮੈਂ ਕਿਸੇ ਵੀਰ ਤੋਂ ਪੇਮੈਂਟ ਪੇਟੀਐਮ ਕਰਾ ਲਈ, ਗੂਗਲ ਪੇ ਕਰਾ ਲਈ, ਅਗਲੇ ਦੇ ਮਨ 'ਚ ਡਾਊਟ ਹੁੰਦਾ ਵੀ ਮੈਡੀਸਨ ਪਹੁੰਚੂ ਕਿ ਨਾ ਪਹੁੰਚੂ।
ਹਾਂਜੀ
ਅੱਜ ਕੱਲ੍ਹ ਚੱਲਦਾ ਬਾਈ, ਫਰਾਡ ਬਹੁਤ ਹੋਈ ਜਾਂਦੇ ਆ।
ਹਾਂਜੀ,
ਇਸੇ ਕਰਕੇ ਆਪਾਂ ਉਸ ਚੀਜ਼ ਨੂੰ ਮੇਨ ਰੱਖ ਕੇ ਕੋਰੀਅਰ ਵਾਲੀ ਵੀਡੀਓ ਵੀ ਅਪਲੋਡ ਕਰਦੇ ਰਹਿੰਦੇ ਆ ਤਾਂ ਕਿ ਵੀਰਾਂ ਭਰਾਵਾਂ ਨੂੰ ਪਤਾ ਲੱਗਦਾ ਰਹੇ ਵੀ ਤੁਹਾਡੇ ਪੈਸੇ ਬੇਕਾਰ ਨਹੀਂ ਜਾਂਦੇ, 110% ਮੈਡੀਸਨ ਤੁਹਾਡੇ ਕੋਲੇ ਪਹੁੰਚੂਗੀ।
ਠੀਕ ਹੈ ਜੀ,
ਹਾਂਜੀ, ਪਹੁੰਚਣ ਦੀ ਜ਼ਿੰਮੇਵਾਰੀ ਸਾਡੀ ਫੁੱਲ ਹੋਊਗੀ।
ਠੀਕ ਹੈ ਜੀ।
ਹਾਂਜੀ,
ਤੇ ਗੱਲਬਾਤ ਆਪਾਂ ਬਾਈ ਨਾਲ ਵੀ ਕਰ ਲੈਂਦੇ ਹਾਂ, ਬਾਈ ਨਾਲ ਗੱਲਬਾਤ ਕਰਵਾ ਦਿਓ, ਮੈਂ ਇੱਕ ਬਾਈ ਨੂੰ ਦੇ ਦਿਓ।
ਇੱਕ ਲਾਸਟ ਦੇ ਵਿੱਚ ਆਪਾਂ ਹੋਰ ਵੀ ਦੱਸਣਾ ਜੀ ਸਾਰੇ ਵੀਰਾਂ ਭਰਾਵਾਂ ਨੂੰ, ਇਹ ਮੇਰੇ ਨਾਲ ਮੇਰੇ ਬ੍ਰਦਰ ਹੁੰਦੇ ਆ ਸ਼ਰਮਾ ਜੀ, ਰਾਊਕੇ ਕਲਾਂ ਤੋਂ ਹੀ ਮੇਰੇ ਨਾਲ ਹੀ ਹੁੰਦੇ ਆ।
ਹਾਂਜੀ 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 ਹਾਂਜੀ
ਵੀ ਅੱਜ ਕੱਲ੍ਹ ਗਰਮੀ ਦਾ ਸੀਜ਼ਨ ਆ, ਹੁਣ ਮੈਨੂੰ ਤਕਰੀਬਨ ਇੱਕ ਹਫ਼ਤੇ ਤੋਂ ਡੇਲੀ ਵਾਂਗੂ ਕਾਲ ਆਉਂਦੀ ਆ ਵੀ ਸਾਡੀ ਮੱਝ 2 ਮਹੀਨਿਆਂ ਦਾ, 2.5 ਮਹੀਨਿਆਂ ਦਾ ਗਾਂ, 4 ਮਹੀਨਿਆਂ ਦਾ ਬੱਚਾ ਸੱਟ ਗਈ।
ਹਾਂਜੀ ਹਾਂਜੀ ਹਾਂਜੀ
ਇੱਕੇ ਦਮ ਜਦੋਂ ਟੈਂਪਰੇਚਰ ਹਾਈ ਹੁੰਦਾ ਨਾ, ਉਦੋਂ ਬੱਚੇ ਦਾ ਨਹੀਂ ਤੇ ਬਹੁਤ ਇਫੈਕਟ ਪੈਂਦਾ, ਬੱਚੇ ਪਸ਼ੂ ਸੱਟਦੇ ਹੀ ਸੱਟਦੇ ਆ। ਵੀ ਆਪਾਂ ਉਸ ਚੀਜ਼ ਨੂੰ ਮੇਨ ਕਰ ਰੱਖ ਕੇ ਆਪਣੇ ਪਸ਼ੂਆਂ ਦੀ ਸਾਂਭ ਸੰਭਾਲ ਸਹੀ ਢੰਗ ਨਾਲ ਕਰਕੇ, ਫੁਹਾਰਿਆਂ ਦਾ ਇੰਤਜ਼ਾਮ ਕਰਕੇ, ਜਿਨ੍ਹਾਂ ਵੀਰਾਂ ਦੇ ਫੁਹਾਰੇ ਨਹੀਂ ਲੱਗੇ ਉਹ ਸ਼ਰਮਾ ਜੀ ਨਾਲ ਸੰਪਰਕ ਕਰ ਸਕਦੇ ਆ। ਅੱਜ ਬਾਈ ਪ੍ਰਦੀਪ ਦੇ ਘਰੇ ਫੁਹਾਰੇ ਲਾਏ ਆ, ਜਿਨ੍ਹਾਂ ਦੇ ਘਰੇ ਫੁਹਾਰੇ ਨਹੀਂ ਹੈਗੇ ਉਹ ਵੀਰ ਨਾਲ ਸੰਪਰਕ ਕਰ ਸਕਣ।
ਹਾਂਜੀ
ਵੀਰ ਨਾਲ ਇੱਕ ਮਿੰਟ ਤੁਹਾਡੀ ਗੱਲ ਕਰਾਉਣੇ ਆ ਸ਼ਾਰਟ ਦੇ ਵਿੱਚ।
ਕਰਵਾ ਦਿਓ।
ਆਪਣਾ ਨੰਬਰ ਦੱਸ ਦਿਓ, ਨਾਲ ਐਡਰੈਸ ਦੱਸ ਦਿਓ।
ਪਿੰਡ ਰਾਊਕੇ ਕਲਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਿੰਡ ਰਾਊਕੇ ਕਲਾਂ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ। ਠੀਕ ਹੈ ਜੀ।
ਆਪਣੀ ਮੇਨ ਅੱਡੇ ਤੇ ਦੁਕਾਨ ਆ ਢੋਲੀਆਂ ਦੀ, ਸਪਰੇਅ ਵਾਲੀਆਂ ਦੀ।
ਠੀਕ ਹੈ ਜੀ।
ਉੱਥੇ ਆਪਣਾ ਕੰਮ ਫੁਹਾਰਿਆਂ ਦਾ ਵੀ ਆ।
ਠੀਕ ਹੈ ਜੀ।
ਆਪਾਂ ਫੁਹਾਰੇ ਲਾਉਂਦੇ ਆ, ਫਿਲਟਰ ਵਾਲੀ ਮੋਟਰ ਹੁੰਦੀ ਆ, ਫੁਹਾਰੇ ਹੁੰਦੇ ਆ।
ਠੀਕ ਹੈ ਜੀ।
ਕੰਮ ਵਧੀਆ ਕਰੀਦਾ ਰੀਝ ਨਾਲ ਜੀ।
ਠੀਕ ਹੈ ਜੀ।
ਮਤਲਬ ਜਿਹੜੀਆਂ ਆਪਣੀਆਂ ਸਪਰੇਅ ਵਾਲੀਆਂ ਢੋਲੀਆਂ ਆਉਂਦੀਆਂ ਇੰਜਨ ਵਾਲੇ, ਜਿਨ੍ਹਾਂ ਕੋਲੇ ਨਹੀਂ ਮਤਲਬ ਇੰਜਨ ਦਾ ਰਿਪੇਅਰ ਸਹੀ ਢੰਗ ਨਾਲ ਨਹੀਂ ਕਰਾਈ ਜਾਂਦੀ, ਉਹ ਵੀਰ ਨਾਲ ਸੰਪਰਕ ਕਰਕੇ ਨਵੀਆਂ ਢੋਲੀਆਂ ਕਾਲਸੀ ਦੀਆਂ ਪੂਰੀਆਂ ਟੌਪ ਦੀਆਂ ਲੈ ਸਕਦੇ ਆ। ਜਾਂ ਇੰਜਨ ਦਾ ਕੰਮ ਜਿਹੜਾ ਵੀ ਆਮ ਹੋਰ ਮਿਸਤਰੀਆਂ ਤੋਂ, ਆਪਾਂ ਇਹ ਨਹੀਂ ਕਹਿੰਦੇ ਕੋਈ ਮਾੜਾ ਮਾੜਾ ਕੋਈ ਵੀ ਨਹੀਂਗਾ, ਕਈ ਵਾਰ ਕਿਸੇ ਤੋਂ ਕੇਸ ਵਿਚਰ ਜਾਂਦਾ, ਪਰਮਾਤਮਾ ਦੀ ਇੱਥੇ ਇੰਨੀ ਕੁ ਮਿਹਰ ਆ, ਕਿਸੇ ਦੇ ਵਿਗੜੇ ਵੇ ਕੇਸ ਇੰਜਨ ਜਿਹੜੇ ਵਿਗੜੇ ਵੇ ਹੁੰਦੇ ਆ, ਉਹ ਵੀ ਇਹਨੇ ਆਪਦੇ ਹੱਥੀਂ ਸੋਲਵ ਕੀਤੇ ਆ।
ਹਾਂਜੀ।
ਆਪਾਂ ਇਹਦਾ ਰਿਜ਼ਲਟ ਦੇਖਿਆ ਜੀ, ਇਸੇ ਕਰਕੇ ਆਪਾਂ ਕਹਿ ਰਹੇ ਹਾਂ
ਠੀਕ ਹੈ ਜੀ। ਮੋਬਾਈਲ ਨੰਬਰ ਨਹੀਂ ਬੋਲਿਆ ਆਪਾਂ ਬਾਈ ਦਾ।
98772 ਜੀ 27052 ਜੀ।
ਹਾਂਜੀ। ਠੀਕ ਆ।
ਜੇ ਕਿਸੇ ਨੇ ਸਮਾਨ ਲੈਣਾ, ਸਮਾਨ ਵੀ ਲੈ ਸਕਦਾ ਆਪਾਂ ਤੋਂ ਫੁਹਾਰਿਆਂ ਦਾ ਵੀ।
ਅੱਛਾ, ਫੋਗਰ ਸਿਸਟਮ ਦਾ ਸਾਰਾ ਸਮਾਨ ਵੀ ਮਿਲਦਾ।
ਹਾਂਜੀ ਹਾਂਜੀ, ਸਮਾਨ ਵੀ ਮਿਲਦਾ ਜੀ ਆਪਾਂ ਤੋਂ। ਜੇ ਕਿਸੇ ਨੇ ਸਮਾਨ ਵੀ ਲੈਣਾ, ਸਮਾਨ ਵੀ ਲੈ ਸਕਦਾ ਜੇ ਕਿਸੇ ਨੇ
ਠੀਕ ਹੈ ਜੀ।
ਬਹੁਤ ਨਾਰਮਲ ਜਾਇਜ਼ ਰੇਟ ਤੇ ਫੁਹਾਰਿਆਂ ਦਾ ਇੰਤਜ਼ਾਮ ਆ।
ਆਪ ਲਾਉਣਾ ਤਾਂ। ਹਾਂਜੀ।
ਠੀਕ ਹੈ ਜੀ।
ਜਿਹੜੇ ਵੀ ਵੀਰਾਂ ਭਰਾਵਾਂ ਨੇ ਜੇ ਕਿਸੇ ਨੇ ਫੁਹਾਰੇ ਲੱਗੇ ਦੇਖਣੇ ਆ ਤਾਂ ਲੱਗੇ ਵੀ ਦੇਖ ਸਕਦੇ, ਨਾਰਮਲ ਪਰਿਵਾਰ ਚੋਂ ਆ, ਮਿਹਨਤੀ ਬੰਦਾ ਪੂਰਾ ਪੂਰਾ ਟੌਪ ਦਾ ਕੰਮ ਕਰਦਾ ਜੀ।
ਲੱਗੇ ਵੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਭਰਾ ਨੂੰ ਸਪੋਰਟ ਕਰਿਓ। ਆਪਾਂ ਇਹ ਨਹੀਂ ਕਹਿੰਦੇ ਵੀਰੇ ਤੁਸੀਂ ਇਹਨੂੰ ਆਪਾਂ ਕੋਈ ਕਰਦੇ ਆ ਵੀ ਇਹਨੂੰ ਪੈਸੇ ਵੱਧ ਬੰਨ, ਇਹ ਬੰਨ, ਮਿਹਨਤੀ ਆ। ਜਿਹੜਾ ਬੰਦਾ ਮਿਹਨਤੀ ਆ, ਉਹਦੀ ਮਿਹਨਤ ਨੂੰ ਰੰਗ ਤਾਂ ਲੱਗੇ ਨਾ।
ਸਹੀ ਹੈ ਜੀ।
ਕਈ ਮੰਨ ਲਾ ਵੀ ਇਸ ਤਰ੍ਹਾਂ ਦੇ ਵਿੱਚ ਮੰਨ ਲਾ ਨਾਰਮਲ ਪਰਿਵਾਰ 'ਚ ਜਿਹੜੇ ਵੀਰ ਭਰਾ ਹੁੰਦੇ ਆ, ਉਹ ਕਿਉਂ ਪਿੱਛੇ ਰਹਿ ਜਾਂਦੇ ਆ? ਉਹਨਾਂ ਦੀ ਸਪੋਰਟ ਕਰਨ ਵਾਲਾ ਨਹੀਂ ਕੋਈ ਹੁੰਦਾ। ਆਪਾਂ ਉਹਨਾਂ ਨੂੰ ਅੱਗੇ ਨਹੀਂ ਲੈ ਕੇ ਆਉਂਦੇ, ਅੱਗੇ ਲੈ ਕੇ ਆਈਏ ਤਾਂ ਮਿਹਨਤ ਨੂੰ ਰੰਗ ਆਟੋਮੈਟਿਕ ਲੱਗਦਾ ਵੀਰੇ।
ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ। ਅੱਗੇ ਹੁਣ ਆਪਾਂ ਮਾਲਕ ਵੀਰ ਨਾਲ ਵੀ ਥੋੜ੍ਹੀ ਜਿਹੀ ਗੱਲਬਾਤ ਕਰਨਾ ਚਾਹਾਂਗੇ।
ਹਾਂਜੀ।
ਬਈ ਇੱਕ ਗੱਲ ਆਪਾਂ ਤੇਰੇ ਤੋਂ ਲਾਸਟ 'ਤੇ ਇਹੀ ਪੁੱਛਣੀ ਹੈਗੀ ਵੀ ਤੁਹਾਨੂੰ ਇਸ ਡਾਕਟਰ ਬਾਰੇ ਵੀ ਕਿਵੇਂ ਪਤਾ ਲੱਗਿਆ, ਵੀ ਜਾਂ ਕਿਸੇ ਤੋਂ ਸੁਣਿਆ ਸੀਗਾ, ਵੀ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਇਹ ਵੀਰੇ ਆਪਣੇ ਮੰਨ ਕੇ ਚੱਲ ਵੀ ਵਪਾਰ ਪੁਣੇ ਦਾ ਕੰਮ ਕਰਕੇ ਆਪਣੇ ਤੋਂ ਪਹਿਲਾਂ ਤੋਂ ਹੀ ਆਉਂਦੇ ਆ ਡਾਕਟਰ ਆਪਣੇ।
ਹੂੰ
ਮੰਨ ਕੇ ਚੱਲੋ ਵੀ ਕੋਈ ਵੀ ਪਸ਼ੂ ਦਾ ਕੰਮ ਆਪਾਂ ਇਲਾਜ ਕਰਾਉਣਾ ਜਾਂ ਕੁਛ ਵੀ ਕੋਈ ਵੀ ਚੀਜ਼ ਆ ਵੀ ਇਹਨਾਂ ਨੇ ਟੀਕਾ ਭਰਾਉਣਾ ਜਾਂ ਕੋਈ ਵੀ, ਆਪਣੇ ਇਹੀ ਆਉਂਦੇ ਨੇ।
ਹੂੰ ਅੱਛਾ, ਇਹੀ ਹੁੰਦੇ ਪਹਿਲਾਂ ਤੋਂ ਹੀ, ਸ਼ੁਰੂ ਤੋਂ ਜੁੜੇ ਹੋਏ ਆ।
ਠੀਕ ਹੈ ਜੀ, ਪਹਿਲਾਂ ਤੋਂ ਹੀ ਸ਼ੁਰੂ ਤੋਂ ਹੀ ਆਉਂਦੇ ਨੇ।
ਠੀਕ ਆ।
ਹਾਂਜੀ
ਤੇ ਤੁਸੀਂ ਤੁਹਾਡਾ ਹੁਣ ਜੈਨੂਅਨ ਆਪਾਂ ਵਿਊ ਦੇਖ ਕੇ ਤੁਹਾਡਾ ਕੀ ਰਿਵਿਊ ਆ ਡਾਕਟਰ ਪ੍ਰਤੀ, ਵੀ ਕਿੱਦਾਂ ਲੱਗਿਆ ਤੁਹਾਨੂੰ ਉਹਨਾਂ ਦੇ ਕੰਮਕਾਜ ਤੋਂ, ਤੁਸੀਂ ਸੰਤੁਸ਼ਟ ਹੋ ਜਾਂ ਨਹੀਂ?
ਵੀਰੇ, ਕੰਮ ਮੈਂ ਕਹਿੰਦਾ ਮਨ ਵੀਰੇ ਖੁਸ਼ ਹੋ ਗਿਆ ਜਦੋਂ ਮੈਨੂੰ ਤਾਂ ਚਲੋ ਆਪਾਂ ਨੂੰ ਤਾਂ ਮੰਨ ਕੇ ਚਲੋ ਵੀ ਕਿਸੇ ਨੇ ਇੱਕ ਛੱਡਣੀਆਂ ਸੀਗੀਆਂ, ਆਪਾਂ ਨੂੰ ਤਾਂ ਤਾਂ ਆ ਠੀਕ ਆ ਲੈਤੀਆਂ। ਜੇ ਹੁਣ ਮੰਨ ਕੇ ਕਿਸੇ ਦੀ ਝੋਟੀ ਆ, ਅਗਲਾ ਕੋਈ ਲੱਖ ਰੁਪਈਏ ਦੀ ਲਿਆਇਆ ਵਾ, ਕੋਈ 50,000 ਚ ਫੜਾਉਂਦਾ ਜਾਂ 40 ਚ ਫੜਾਉਂਦਾ ਵਾ। ਜੇ ਵੀਰੇ ਗੱਭਣ ਰਹਿ ਗਈ, ਅਗਲੇ ਦਾ ਮਨ ਕਿੰਨਾ ਖੁਸ਼ ਹੋਊਗਾ।
ਸਹੀ ਹੈ।
ਸਹੀ ਹੈ ਨਾ? ਤੇ ਮਨ ਹੁਣ ਇਹ 35 ਲੀਟਰ ਵਾਲੀ ਗਾਂ ਵੀਰੇ, ਤੇ ਆਪੇ ਹੀ ਮਨ ਮੇਰਾ ਖੁਸ਼ ਹੋਣਾ ਵਾ ਵੀਰੇ।
ਸਹੀ ਹੈ। ਠੀਕ ਆ। ਠੀਕ ਆ, ਸਹੀ ਆ। ਦੋਸਤੋ, ਇਸ ਪੱਖ ਤੇ ਮੈਨੂੰ ਵੀ ਖੁਸ਼ੀ ਮਿਲੀ ਆ ਵੀ ਕਿਉਂਕਿ ਹੁਣ ਮੰਨ ਕੇ ਚੱਲੋ ਵੀ ਜਿਵੇਂ ਹੁਣ ਆਪਣੇ ਕਈ ਘਰੇਲੂ ਵੀਰ ਵੀ ਹੁੰਦੇ ਆ ਤੇ ਜਾਂ ਜਿਨ੍ਹਾਂ ਨੂੰ ਇੰਨੀ ਸਾਂਭ ਸੰਭਾਲ ਨਹੀਂ ਹੁੰਦੀ, ਕਈ ਵਾਰ ਮੰਨ ਕੇ ਚੱਲੋ ਕਈ ਕਾਰਨਾਂ ਕਰਕੇ ਪਸ਼ੂ ਰਿਪੀਟ ਹੋ ਜਾਂਦੇ ਮੱਝਾਂ ਜਾਂ ਝੋਟੀਆਂ ਦੇ ਵਿੱਚ, ਤੇ ਉਹਨਾਂ ਨੂੰ ਵੱਢਣ ਵਾਲਿਆਂ ਨੂੰ ਫੜਾਉਣ ਨਾਲੋਂ ਇੱਕ ਤਾਂ ਕਹਦੇ ਵੀ ਆਪਾਂ ਪਾਪਾ ਤੇ ਆਪਣੇ ਹੁਣ ਪਿਛਲੇ ਕਾਫੀ ਸਮੇਂ ਤੋਂ ਆਪਾਂ ਵੇਖਿਆ ਜਿਵੇਂ ਮੱਝਾਂ ਦੀ ਦਰ ਵੀ ਘਟਦੀ ਜਾਂਦੀ ਆ।
ਪਿੰਡ ਹਾਂਜੀ
ਬਹੁਤ ਜ਼ਿਆਦਾ ਘਟ ਗਈ ਵੀਰੇ।
ਹਾਂ, ਬਹੁਤ ਜ਼ਿਆਦਾ ਘਟ ਗਈ ਲਗਭਗ।
ਗਾਈਆਂ ਵੀ ਬਹੁਤ ਜ਼ਿਆਦਾ ਘਟ ਗਈਆਂ ਵੀਰੇ।
ਹਾਂ।
ਪਰ ਹੁਣ ਥੋੜਾ ਜਿਹਾ ਰੁਝਾਨ ਹੋ ਚੱਲਿਆ ਵੀ ਜਿਵੇਂ ਮੰਨ ਕੇ ਚਲੋ ਵੀ ਜਿਵੇਂ ਤੁਸੀਂ ਵੀਡੀਓ ਪਾਉਂਦੇ ਆ ਜਾਂ ਮੰਨ ਕੇ ਚਲੋ ਵੀ ਆਪਾਂ ਕੁਝ ਵੀ ਕਰਦੇ ਆ ਹਨਾ, ਦੱਸਦੇ ਆ ਲੋਕਾਂ ਨੂੰ, ਡੁਪਲੀਕੇਟ ਦੁੱਧ ਬੜਾ ਤਿਆਰ ਹੋਣ ਲੱਗ ਗਿਆ।
ਹੂੰ
ਪਰ ਹੁਣ ਲੋਕ ਵੱਛੀਆਂ ਬੁੱਛੀਆਂ ਬਹੁਤ ਪਾਲਣ ਲੱਗ ਗਏ ਵੀਰੇ, ਬਹੁਤ ਜ਼ਿਆਦਾ ਹੋ ਗਿਆ ਰੁਝਾਨ।
ਹੂੰ ਠੀਕ ਆ, ਸਹੀ ਆ। ਕਿਉਂਕਿ ਅਗਲਾ ਪਸ਼ੂ ਘਟਾਉਂਦਾ ਤਾਂ ਹੀ ਆ ਜਦੋਂ ਅਗਲੇ ਦੇ ਪਸ਼ੂ ਗੱਭਣ ਨਹੀਂ ਰਹਿੰਦੇ, ਕਨਸੀਵ ਨਹੀਂ ਕਰਦੇ ਤੇ ਘਾਟਾ ਪੈਂਦਾ ਹੈਗਾ, ਪੈਸਾ ਅਗਲੇ ਦਾ ਵੇਸਟ ਜਾਂਦਾ ਹੈਗਾ।
ਗੱਭਣ ਨਹੀਂ ਰਹਿੰਦੇ ਵੀਰੇ।
ਬਿਲਕੁਲ, ਲੇਵੇ ਦੀ ਪ੍ਰੋਬਲਮ ਬਹੁਤ ਆਉਂਦੀ ਹੈ।
ਇਸ ਚੀਜ਼ 'ਤੇ
ਲੇਵੇ ਦੇ ਕਾਰਨ, ਮਸਟੈਟਸ ਦੇ ਕਾਰਨ ਪਸ਼ੂ ਥਣ ਜਦੋਂ ਬੇਕਾਰ ਹੋ ਜਾਂਦੇ, ਪਸ਼ੂ ਛੱਡ ਦਿੰਦੇ ਅਗਲੇ।
ਛੱਡ ਦਿੰਦੇ ਆ।
ਉਹ ਥਣਾਂ ਦਾ ਹੱਲ ਆਪਣੇ ਕੋਲੇ ਪੱਕਾ ਜੀ, ਲੇਵੇ ਦਾ ਜਿਹੜਾ ਮਰਜ਼ੀ ਰੋਗ ਹੋਵੇ।
ਠੀਕ ਆ, ਠੀਕ ਆ,
ਮੱਝ ਬੱਚਾ ਭੁੱਲ ਜਾਂਦੀ ਆ, ਬੱਚਾ ਨਹੀਂ ਲੈਂਦੀ, ਸਹੀ ਢੰਗ ਨਾਲ ਮਿਲਦੀ ਨਹੀਂ, ਟੀਕਾ ਲਾਉਣਾ ਪੈਂਦਾ ਦੁੱਧ ਵਾਲਾ, ਉਹਦਾ ਪੱਕਾ ਹੱਲ ਆ ਜੀ ਆਪਣੇ ਕੋਲੇ।
ਠੀਕ ਆ ਜੀ।
ਹਾਂਜੀ,
ਤੇ ਅੰਤ ਵਿੱਚ ਦੋਸਤੋ ਇਹੀ ਕਵਾਂਗੇ, ਚੈਨਲ ਨੂੰ ਭਾਵੇਂ ਤੁਸੀਂ ਨਾ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀਰਾਂ ਭੈਣਾਂ ਦਾ ਫਾਇਦਾ ਹੋ ਜੇ। ਤੇ ਬਾਕੀ ਨੰਬਰ ਥੱਲੇ ਵਾਲੇ ਪਾਸੇ ਮਾਲਕ ਵੀਰ ਦਾ ਚੱਲਦਾ ਰਹਿਣਾ ਤੇ ਡਾਕਟਰ ਸਾਹਿਬ ਦਾ ਵੀ ਚੱਲਦਾ ਰਹਿਣਾ ਹੈਗਾ, ਤੁਸੀਂ ਮਾਲਕ ਵੀਰ ਤੋਂ ਵੀ ਗੱਲਬਾਤ ਕਰਕੇ ਸੰਤੁਸ਼ਟੀ ਲੈ ਸਕਦੇ ਹੋ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ, ਧੰਨਵਾਦ ਬਾਈ।
ਸਤਿ ਸ਼੍ਰੀ ਅਕਾਲ।